ਤੁਸੀਂ ਸੁਣ ਰਹੇ ਹੋ Punjabi Radio U S A ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ ਪੱਚੀ ਅਗਸਤ ਹੈ। ਪੱਚੀ ਅਗਸਤ ਸੋਲਾਂ ਸੌ ਛੱਤੀ ਨਾਮਵਰ ਕਵੀ ਭਾਈ ਗੁਰਦਾਸ, ਜਿਸ ਨੂੰ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਸਰੂਪ ਆਪਣੇ ਹੱਥ ਦੇ ਨਾਲ ਲਿਖਣ ਦਾ ਮਾਣ ਹਾਸਲ ਹੋਇਆ, ਉਹ ਪੱਚੀ ਅਗਸਤ ਸੋਲਾਂ ਸੌ ਛੱਤੀ ਦੇ ਦਿਨ ਗੋਇੰਦਵਾਲ ਵਿਖੇ ਚੜ੍ਹਾਈ ਕਰ ਗਏ। ਇਸ ਮੌਕੇ ਤੇ ਗੁਰੂ ਹਰਗੋਬਿੰਦ ਸਾਹਿਬ ਨਗਰ ਦੇ ਵਿੱਚ ਮੌਜੂਦ ਸਨ। ਭਾਈ ਗੁਰਦਾਸ ਦਾ ਸੰਸਕਾਰ ਉਹਨਾਂ ਨੇ ਖੁਦ ਆਪਣੇ ਹੱਥੀਂ ਕੀਤਾ। ਪੱਚੀ ਅਗਸਤ ਉੱਨੀ ਸੌ ਬਾਈ ਗੁਰਦੁਆਰਾ ਗੁਰੂ ਕਾ ਬਾਗ ਘੁੱਕੇਵਾਲੀ ਜ਼ਿਲ੍ਹਾ ਅੰਮ੍ਰਿਤਸਰ ਦੇ ਲੰਗਰ ਵਾਸਤੇ ਬਾਲਣ ਵਾਸਤੇ ਲੱਕੜ ਗੁਰਦੁਆਰੇ ਦੀ ਜ਼ਮੀਨ ਦੇ ਵਿੱਚ ਖੜੇ ਕਿੱਕਰ ਦੇ ਦਰਖਤਾਂ ਤੋਂ ਲਿਆਂਦੀ ਜਾਂਦੀ ਸੀ। ਅੱਠ ਅਗਸਤ ਉੱਨੀ ਸੌ ਬਾਈ ਦੇ ਦਿਨ ਪੰਜ ਅਕਾਲੀ ਲੰਗਰ ਵਾਸਤੇ ਇੱਕ ਸੁੱਕੇ ਕਿੱਕਰ ਦੀ ਲੱਕੜ ਕੱਟ ਲਿਆਏ। ਉਹਨਾਂ ਨੂੰ ਨੌ ਅਗਸਤ ਦੇ ਦਿਨ ਡਰਨਟ ਡੀਸੀ ਦੇ ਹੁਕਮ ਹੇਠ ਗ੍ਰਿਫਤਾਰ ਕਰ ਲਿਆ ਗਿਆ। ਹੋਰ ਤਾਂ ਹੋਰ ਇਸ ਸਬੰਧ ਦੇ ਵਿੱਚ ਇੱਕ ਸਾਬਕਾ ਮਹੰਤ ਸੁੰਦਰ ਦਾਸ ਨੇ ਲਿਖਤੀ ਤੌਰ ਤੇ ਕੋਈ ਸ਼ਿਕਾਇਤ ਵੀ ਨਹੀਂ ਸੀ ਕੀਤੀ ਅਤੇ ਸਿੱਖ ਚੋਖੇ ਚਿਰ ਤੋਂ ਲੰਗਰ ਵਾਸਤੇ ਲੱਕੜ ਇੱਥੋਂ ਲਿਜਾਂਦੇ ਰਹੇ ਸਨ। ਦਸ ਅਗਸਤ ਨੂੰ additional S P mister S G M B T Guru ਦਾ ਬਾਗ ਪਹੁੰਚਿਆ ਅਤੇ ਮਹੰਤ ਦੇ ਕੋਲੋਂ ਲਿਖਤੀ ਸ਼ਿਕਾਇਤ ਲੈ ਲਈ। ਇਸ ਮਗਰੋਂ ਵੀ ਸਿੱਖ ਲੱਕੜ ਕੱਟਦੇ ਰਹੇ, ਪਰ ਬਾਈ ਅਗਸਤ ਉੱਨੀ ਸੌ ਬਾਈ ਦੇ ਦਿਨ ਸਰਕਾਰ ਨੇ ਲੱਕੜ ਕੱਟਣ ਵਾਲੇ ਸਿੱਖਾਂ ਨੂੰ ਫੇਰ ਗ੍ਰਿਫਤਾਰ ਕਰਨਾ ਸ਼ੁਰੂ ਕਰ ਦਿੱਤਾ। ਚੌਵੀ ਅਗਸਤ ਤੱਕ ਇੱਕ ਸੌ ਅੱਸੀ ਗ੍ਰਿਫਤਾਰੀਆਂ ਹੋ ਚੁੱਕੀਆਂ ਸਨ। ਪੱਚੀ ਅਗਸਤ ਨੂੰ ਤੀਹ ਹੋਰ ਸਿੱਖਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪੱਚੀ ਅਗਸਤ ਨੂੰ ਜਦੋਂ ਇੱਕ ਸੌ ਛੱਤੀ ਸਿੱਖਾਂ ਦਾ ਜੱਥਾ ਗੁਰੂ ਦਾ ਬਾਗ ਗਿਆ ਤਾਂ ਪੁਲਿਸ ਨੇ ਸਿੱਖਾਂ ਨੂੰ ਗ੍ਰਿਫਤਾਰ ਕਰਕੇ ਕੁੱਟਣਾ ਸ਼ੁਰੂ ਕਰ ਦਿੱਤਾ। ਉਸ ਦਿਨ ਜਥੇ ਦੇ ਤਕਰੀਬਨ ਸੌ ਸਿੱਖਾਂ ਨੂੰ ਪੁਲਿਸ ਨੇ ਵਹਿਸ਼ੀਆਨਾ ਤਰੀਕੇ ਦੇ ਨਾਲ ਡਾਂਗਾ ਮਾਰ-ਮਾਰ ਕੇ ਬੁਰੀ ਤਰ੍ਹਾਂ ਜ਼ਖਮੀ ਕੀਤਾ ਸੀ। ਪੱਚੀ ਅਗਸਤ ਉੱਨੀ ਸੌ ਸਤੱਤਰ ਜਥਾ ਭਿੰਡਰਾਂ ਮਹਿਤਾ, ਜਿਹੜੇ ਆਪਣੇ ਆਪ ਨੂੰ ਉੱਨੀ ਸੌ ਸਤੱਤਰ ਤੋਂ ਮਗਰੋਂ ਦਮਦਮੀ ਟਕਸਾਲ ਲਿਖਣ ਲੱਗ ਪਏ ਸਨ, ਉਹਨਾਂ ਦੇ ਮੁਖੀ ਗਿਆਨੀ ਕਰਤਾਰ ਸਿੰਘ ਭਿੰਡਰਾਂ, ਜੋ ਕਿ ਤਿੰਨ ਅਗਸਤ ਉੱਨੀ ਸੌ ਸਤੱਤਰ ਦੇ ਦਿਨ ਇੱਕ ਸੜਕ ਹਾਦਸੇ ਦੇ ਵਿੱਚ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਸਨ ਅਤੇ ਜਿਨ੍ਹਾਂ ਨੇ ਆਪਰੇਸ਼ਨ ਸਮੇਂ ਵਾਲਾਂ ਦਾ ਕੁਝ ਹਿੱਸਾ ਕੱਟਣ ਦੀ ਇਜਾਜ਼ਤ ਦੇਣ ਤੋਂ ਨਾ ਕਰ ਦਿੱਤੀ ਸੀ, ਉਹ ਚਾਰ ਅਗਸਤ ਨੂੰ ਚੜ੍ਹਾਈ ਕਰ ਗਏ। ਉਹਨਾਂ ਸੰਬੰਧੀ ਅੰਤਮ ਰਸਮਾਂ ਪੂਰੀਆਂ ਹੋਣ ਤੋਂ ਮਗਰੋਂ ਪੱਚੀ ਅਗਸਤ ਉੱਨੀ ਸੌ ਸਤੱਤਰ ਦੇ ਦਿਨ ਤੀਹ ਸਾਲ ਦੇ ਨੌਜਵਾਨ ਗਿਆਨੀ ਜਰਨੈਲ ਸਿੰਘ ਰੋਡੇ ਨੂੰ ਇਸ ਜਥੇ ਦੇ ਮੁਖੀ ਬਣਾਇਆ ਗਿਆ। ਮਗਰੋਂ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਦੇ ਦਿਨ ਤੇਰਾਂ ਸਿੱਖਾਂ ਦੇ ਨਿਰੰਕਾਰੀਆਂ ਹੱਥੋਂ ਕਤਲ ਹੋਣ ਮਗਰੋਂ ਬਾਬਾ ਜਰਨੈਲ ਸਿੰਘ ਸਿੱਖ ਪੰਥ ਦੇ ਨੌਜਵਾਨਾਂ ਦੇ ਸਿਰਮੌਰ ਆਗੂ ਬਣ ਗਏ ਅਤੇ ਛੇ ਜੂਨ ਉੱਨੀ ਸੌ ਚੁਰਾਸੀ ਦੇ ਦਿਨ ਭਾਰਤੀ ਫੌਜਾਂ ਦੇ ਨਾਲ ਲੜਦੇ ਸ਼ਹੀਦ ਹੋ ਗਏ। ਸਿੱਖ ਤਵਾਰੀਖ ਦੇ ਵਿੱਚ ਬੰਦਾ ਸਿੰਘ ਬਹਾਦਰ, ਨਵਾਬ ਕਪੂਰ ਸਿੰਘ, ਜੱਸਾ ਸਿੰਘ ਆਹਲੂਵਾਲੀਆ ਅਤੇ ਮਾਸਟਰ ਤਾਰਾ ਸਿੰਘ ਸਿੱਖਾਂ ਦੇ ਸਭ ਤੋਂ ਵੱਧ ਮਕਬੂਲ ਆਗੂ ਗਿਣੇ ਜਾਂਦੇ ਰਹੇ, ਪਰ ਉਸ ਤੋਂ ਬਾਅਦ ਸਭ ਤੋਂ ਵੱਧ ਮਕਬੂਲੀਅਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਹਾਸਲ ਕੀਤੀ। ਪੌਣੇ ਤਿੰਨ ਸਾਲ ਸਤੰਬਰ ਉੱਨੀ ਸੌ ਬਿਆਸੀ ਤੋਂ ਜੂਨ ਉੱਨੀ ਸੌ ਚੁਰਾਸੀ ਤੱਕ ਉਹਨਾਂ ਅਗਵਾਈ ਦਿੱਤੀ ਅਤੇ ਸਿੱਖ ਤਵਾਰੀਖ ਦੇ ਵਿੱਚ ਇੰਨੇ ਘੱਟ ਸਮੇਂ ਦੇ ਵਿੱਚ ਇੰਨਾ ਨਾਂ ਨਾ ਕਿਸੇ ਨੇ ਬਣਾਇਆ ਸੀ ਅਤੇ ਨਾ ਹੀ ਕੋਈ ਸ਼ਾਇਦ ਬਣਾ ਸਕੇਗਾ। ਭਿੰਡਰਾਂਵਾਲੇ ਦਾ ਸਭ ਤੋਂ ਅਹਿਮ ਐਕਸ਼ਨ ਅਪ੍ਰੈਲ ਉੱਨੀ ਸੌ ਅਠੱਤਰ ਦੇ ਵਿੱਚ ਨਿਰੰਕਾਰੀਆਂ ਦੇ ਖਿਲਾਫ ਜਹਾਦ ਖੋਲ੍ਹਣਾ ਸੀ। ਇੱਥੋਂ ਹੀ ਉਹ ਪੰਥਕ ਸਫਾਂ ਦੇ ਵਿੱਚ ਮਕਬੂਲ ਹੋਏ ਸਨ। ਪੱਚੀ ਅਗਸਤ ਉੱਨੀ ਸੌ ਸਤਾਸੀ ਦੇ ਦਿਨ ਪੰਜਾਬ ਪੁਲਿਸ ਨੇ ਰਣਜੀਤ ਸਿੰਘ ਰਾਣਾ ਪੁੱਤਰ ਗੁਰਦੀਪ ਸਿੰਘ ਅਤੇ ਉਸ ਦਾ ਭਰਾ ਇੰਦਰਪਾਲ ਸਿੰਘ ਨੂੰ ਇੱਕ ਨਕਲੀ ਪੁਲਿਸ ਮੁਕਾਬਲੇ ਦੇ ਵਿੱਚ ਸ਼ਹੀਦ ਕੀਤਾ। ਮਈ ਉੱਨੀ ਸੌ ਅਠਾਸੀ ਦੇ ਵਿੱਚ ਦਰਬਾਰ ਸਾਹਿਬ ਤੇ ਤੀਜੇ ਹਮਲੇ ਮਗਰੋਂ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਨੇ ਤੀਹ ਮਈ ਉੱਨੀ ਸੌ ਅਠਾਸੀ ਨੂੰ ਪੰਜ ਗ੍ਰੰਥੀਆਂ ਜਸਬੀਰ ਸਿੰਘ, ਪੂਰਨ ਸਿੰਘ, ਜਸਵੰਤ ਸਿੰਘ, ਕਸ਼ਮੀਰ ਸਿੰਘ, ਸੁਵਿੰਦਰ ਸਿੰਘ ਨੂੰ ਬਰਤਰਫ ਕਰ ਦਿੱਤਾ। ਸ਼੍ਰੋਮਣੀ ਕਮੇਟੀ ਦੇ ਐਕਟਿੰਗ ਪ੍ਰਧਾਨ ਮਾਲਕ ਸਿੰਘ ਘੁਮਾਣ ਨੂੰ ਗ੍ਰਿਫਤਾਰ ਕਰਕੇ ਸਰਕਾਰ ਨੇ ਜ਼ੋਰ ਪਾਇਆ ਕਿ ਇਹ ਬਰਖਾਸਤਗੀ ਨਾ ਕੀਤੀ ਜਾਵੇ, ਪਰ ਉਸ ਨੇ ਮੀਟਿੰਗ ਖਤਮ ਹੋਣ ਤੋਂ ਪਹਿਲਾਂ ਹੀ ਇਹਨਾਂ ਹੁਕਮਾਂ ਤੇ ਦਸਤਖਤ ਕਰ ਦਿੱਤੇ ਸਨ। ਅਕਾਲੀਆਂ ਵੱਲੋਂ ਸਰਕਾਰ ਦੀ ਗੱਲ ਨਾ ਮੰਨਣ ਕਰਕੇ ਉਹਨਾਂ ਦੇ ਆਗੂਆਂ ਸੁਰਜਨ ਸਿੰਘ ਠੇਕੇਦਾਰ, ਸੁਖਜਿੰਦਰ ਸਿੰਘ, ਪ੍ਰਕਾਸ਼ ਸਿੰਘ badal, ਸੁਖਦੇਵ ਸਿੰਘ ਢੀਂਡਸਾ, ਕੁਲਦੀਪ ਸਿੰਘ ਵਡਾਲਾ ਅਤੇ ਕੁਝ ਹੋਰ ਅਕਾਲੀਆਂ ਨੂੰ ਪੰਜਾਬ ਤੋਂ ਦੂਰ ਜੇਲ੍ਹਾਂ ਦੇ ਵਿੱਚ ਭੇਜ ਦਿੱਤਾ। ਜਸਬੀਰ ਸਿੰਘ ਰੋਡੇ ਨੂੰ ਅਕਾਲ ਤਖਤ ਸਾਹਿਬ ਤੋਂ ਸਰਬਰਾਹੀ ਤੋਂ ਬਰਖਾਸਤ ਕੀਤੇ ਜਾਣ ਤੇ ਉਸ ਦਾ ਦਾਦਾ ਬਾਬਾ ਜੋਗਿੰਦਰ ਸਿੰਘ ਬੁਖਲਾ ਗਿਆ। ਉਸ ਨੇ ਆਪਣੇ ਸਾਥੀਆਂ ਦੀ ਮੀਟਿੰਗ ਛੱਬੀ ਜੂਨ ਨੂੰ ਗੁਰਦੁਆਰਾ ਆਲਮਗੀਰ ਦੇ ਵਿੱਚ ਕੀਤੀ ਸੀ। ਇਸ ਮੀਟਿੰਗ ਦੇ ਵਿੱਚ ਬਾਬਾ ਪਰਿਵਾਰ ਤੋਂ ਇਲਾਵਾ ਅਜੀਤ ਸਿੰਘ ਪਰਿਵਾਰ ਵਿਛੋੜਾ, ਜਗਦੇਵ ਸਿੰਘ ਖੁੱਡੀਆਂ ਅਤੇ ਸੁੱਚਾ ਸਿੰਘ ਛੋਟੇਪੁਰ ਪੁੱਜੇ ਸਨ। ਬਾਬੇ ਨੇ ਮਨਜੀਤ ਸਿੰਘ, ਸ਼ਮਿੰਦਰ ਸਿੰਘ, ਮਾਲਕ ਸਿੰਘ ਘੁਮਾਣ, ਉਜਾਗਰ ਸਿੰਘ ਰੰਗਰੇਟਾ, ਸ਼ਿਵ ਸਿੰਘ ਖੁਸ਼ੀਪੁਰ, ਹਰੀ ਸਿੰਘ ਆਰੇਵਾਲਾ ਅਤੇ ਪੂਰਨ ਸਿੰਘ ਜੋਸ਼ ਨੂੰ ਛੇ ਛੇ ਸਾਲ ਵਾਸਤੇ ਅਕਾਲੀ ਦਲ ਦੇ ਵਿੱਚੋਂ ਕੱਢਣ ਦਾ ਹਾਸੋਹੀਣਾ ਐਲਾਨ ਕਰ ਦਿੱਤਾ। ਅਗਲੇ ਹੀ ਦਿਨ ਸਤਾਈ ਜੂਨ ਨੂੰ ਅਕਾਲੀ ਪਾਰਟੀ ਦੇ ਸੀਨੀਅਰ ਆਗੂਆਂ ਨੇ ਇਸ ਰੋਡੇ ਪੰਚਾਇਤ ਦੀ ਮੀਟਿੰਗ ਆਖ ਕੇ ਰੱਦ ਕਰ ਦਿੱਤਾ ਅਤੇ ਇਸ ਨੂੰ ਫਰਾਡ ਅਤੇ ਗੈਰ ਕਾਨੂੰਨੀ ਕਰਾਰ ਦੇ ਦਿੱਤਾ। ਬਾਬਾ ਜੋਗਿੰਦਰ ਸਿੰਘ ਅਤੇ ਉਸ ਦੇ ਕੁਝ ਵਫਾਦਾਰਾਂ ਨੇ ਆਪਣਾ ਵੱਖਰਾ ਦਲ ਕਾਇਮ ਕਰ ਲਿਆ ਅਤੇ ਇਸ ਤੋਂ ਮਗਰੋਂ ਪੱਚੀ ਅਗਸਤ ਉੱਨੀ ਸੌ ਅਠਾਸੀ ਦੇ ਦਿਨ ਅਕਾਲੀ ਪਾਰਟੀ ਦੇ ਬਾਕੀ ਆਗੂਆਂ ਨੇ ਜਗਦੇਵ ਸਿੰਘ ਤਲਵੰਡੀ ਨੂੰ ਆਪਣਾ ਪ੍ਰਧਾਨ ਚੁਣ ਲਿਆ। ਜੇਲ੍ਹ ਦੇ ਵਿੱਚ ਹੋਣ ਕਰਕੇ ਜਥੇਦਾਰ ਤਲਵੰਡੀ ਇਸ ਮੀਟਿੰਗ ਦੇ ਵਿੱਚ ਖੁਦ ਆਪ ਹਾਜ਼ਰ ਨਹੀਂ ਸੀ ਹੋ ਸਕੇ। ਪੱਚੀ ਅਗਸਤ ਉੱਨੀ ਸੌ ਨੱਬੇ ਦੇ ਦਿਨ ਪੰਜਾਬ ਪੁਲਿਸ ਨੇ ਕੁਲਵੰਤ ਸਿੰਘ ਬੱਬਰ ਵਾਸੀ ਜਾਤੀ ਉਮਰਾ, ਬਲਦੇਵ ਸਿੰਘ ਬਿੱਲਾ ਬੱਬਰ ਵਾਸੀ ਫੈਸਲਾਬਾਦ ਗੁਰਦਾਸਪੁਰ, ਸਰਬਜੀਤ ਸਿੰਘ ਸੀਤਾ ਵਾਸੀ ਨਾਨਕ ਨਗਰ ਬਟਾਲਾ ਨਕਲੀ ਪੁਲਿਸ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤੇ ਗਏ। ਪੱਚੀ ਅਗਸਤ ਉੱਨੀ ਸੌ ਇਕਾਨਵੇਂ ਦੇ ਦਿਨ ਪੰਜਾਬ ਪੁਲਿਸ ਨੇ ਗੁਰਬਖਸ਼ ਸਿੰਘ ਉਰਫ ਬੰਦਾ ਸਿੰਘ ਬਹਾਦਰ ਉਰਫ ਗੁਰਨਾਮ ਸਿੰਘ ਵਾਸੀ ਬੇਦੀ ਨਗਰ ਮੋਗਾ, ਤਰਸੇਮ ਸਿੰਘ ਰਬੈਰੋ ਕਾਂਡ ਵਾਸੀ ਤੇਜਾ ਵਹੀਲਾ, ਜਸਬੀਰ ਸਿੰਘ ਪਿੰਕਾ ਵਾਸੀ ਕਮਾਲਪੁਰਾ, ਬਾਵਾ ਸਿੰਘ ਬੁਲਾਰਾ ਅਤੇ ਉਸ ਦੀ ਪਤਨੀ ਬੀਬੀ ਬਚਨ kaur ਵਾਸੀ ਬੁਲਾਰਾ ਅੰਮ੍ਰਿਤਸਰ, ਸਵਰਨ ਸਿੰਘ ਕਲਸੀ ਪੱਪੂ ਪੁੱਤਰ ਗੁਰਮੁਖ ਸਿੰਘ ਵਾਸੀ ਦੋਦੇ ਕਲਸੀ ਅੰਮ੍ਰਿਤਸਰ, ਬਲਜੀਤ ਸਿੰਘ ਉਰਫ ਬੰਬ ਪੁੱਤਰ ਸੁਰਜੀਤ ਸਿੰਘ ਵਾਸੀ ਢੱਕ ਮਾਜਰਾ ਜਲੰਧਰ, ਬਲਵਿੰਦਰ ਸਿੰਘ ਵਾਸੀ ਬੱਚੀਵਿੰਡ ਅੰਮ੍ਰਿਤਸਰ, ਗੁਰਜੀਤ ਸਿੰਘ ਬਿੱਲਾ ਵਾਸੀ ਕਾਮਾ, ਪ੍ਰੀਤਮ ਸਿੰਘ, ਸੁਰਿੰਦਰ ਸਿੰਘ ਸ਼ਿੰਦੀ, ਬਲਬੀਰ ਸਿੰਘ ਉਰਫ ਬਾਬਾ ਗਰਜਾ ਸਿੰਘ ਅਤੇ ਮੱਖਣ ਸਿੰਘ ਬੱਬਰ ਨੂੰ ਨਕਲੀ ਪੁਲਿਸ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ। ਇਹ ਸੀ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਤੁਸੀਂ ਸੁਣਦੇ ਰਹੋ Punjabi Radio U S A.